ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਗੁੰਮਟੀ ਖੁਰਦ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਲੋਕਲ ਇਸ ਪਿੰਡ ਨੂੰ ਸੇਵੇ ਵਾਲਾ ਕਿਹਾ ਜਾਂਦਾ ਹੈ। ਜੇ ਤੁਸੀਂ ਲੋਕੇਸ਼ਨ ਲਾ ਕੇ ਆਓਗੇ ਤਾਂ ਇਸ ਪਿੰਡ ਦੀ ਗੁੰਮਟੀ ਖੁਰਦ ਦੀ ਲੋਕੇਸ਼ਨ ਚੱਕੂਗਾ। ਇਹ ਪਿੰਡ ਜਦੋਂ ਤੁਸੀਂ ਵਾਇਆ ਕੋਟਕਪੂਰਾ ਗੋਨਿਆਣਾ ਹੋ ਕੇ ਬਠਿੰਡੇ ਜਾਂਦੇ, ਉਸ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ। ਇਸ ਪਿੰਡ ਦੇ ਵਿੱਚੋਂ ਅੱਜ ਆਪਾਂ ਇੱਕ ਪਹਿਲਣ ਪਹਿਲਣ ਮੱਝ ਦੀ ਵੀਡੀਓ ਸ਼ੂਟ ਕਰ ਰਹੇ ਹਾਂ। ਝੋਟੀ ਹੈ ਪਹਿਲੇ ਸੂਏ, ਬਹੁਤ ਸੋਹਣੀ ਝੋਟੀ ਹੈ। ਪਹਿਲਾਂ ਤਾਂ ਤੁਹਾਨੂੰ ਬੈਕ ਤੋਂ ਇਹਦੀ ਅੱਡਰ ਕੁਆਲਿਟੀ ਦਿਖਾਉਂਦੇ ਆ ਵੀ ਬਹੁਤ ਸੋਹਣਾ ਇਹਨੇ ਕਰਮਾਂ ਵਾਲੀ ਨੇ ਅੱਡਰ ਸਟਾਰਟ ਕਰ ਦਿੱਤਾ। ਹਜੇ ਇਹਦੇ ਦੋ ਦਿਨ ਜਾਣੀ ਕਿ ਤਿਆਰ ਹੋਣ ਦੇ ਵਿੱਚ, ਸੂਣ ਦੇ ਵਿੱਚ ਰਹਿੰਦੇ ਆ, ਤੇ ਬਾਕੀ ਘੱਟੋ ਘੱਟ ਦਸ ਦਿਨ, ਅੱਠ ਦਸ ਦਿਨ ਇਹ ਉੱਪਰ ਵੀ ਲਿਜਾ ਸਕਦੀ ਹੈ। ਜੈਡ ਬਲੈਕ ਹੈ, ਥੋੜੀ ਜਿਹੀ ਐਂਡ ਤੋਂ ਚਾਰ ਕਵਾਲ ਇਹਦੇ ਪੂਛ ਦੇ ਚਿੱਟੇ ਹੈ। ਸਿੰਗਾਂ ਦੀ ਵੀ ਤੁਸੀਂ ਦੇਖੋਗੇ ਕਿ ਬਹੁਤ ਸਾਫ਼ ਸੁਥਰੀ ਹੈ। ਵਪਾਰੀ ਕੋਲੇ ਇਹ ਝੋਟੀ ਨਹੀਂ ਹੈਗੀ, ਘਰੇਲੂ ਬੰਦੇ ਹੈ। ਪਹਿਲਣ ਝੋਟੀ ਹੈ, ਬਹੁਤ ਸੋਹਣੀ ਤਿਆਰ ਕੀਤੀ ਹੈ ਬਾਈਆਂ ਨੇ। ਏਜ ਲਗਭਗ ਤਿੰਨ ਕੁ ਸਾਲ ਦੇ ਇਹਦੀ ਕਰੀਬ ਹੋਊਗੀ। ਤੁਹਾਨੂੰ ਤੋੜ ਕੇ ਵੀ ਦਿਖਾਉਣੇ ਆ, ਡਿਮਾਂਡ ਵੀ ਦੱਸਾਂਗੇ। ਤੋਰੇ ਬਾਈ ਜੀ ਨੂੰ ਇੱਧਰ। ਬਹੁਤ ਸੋਹਣੀ ਹੈ, ਇੱਕ ਸਿੰਗ ਥੋੜਾ ਜਿਹਾ ਦਿਖਾਉਂਦੀ ਹੈ, ਬਾਕੀ ਉਹ ਦੋਨੇ ਸਿੰਗਾਂ ਦੀ ਸ਼ੇਪ ਬਹੁਤ ਸੋਹਣੀ ਹੈ। ਚਾਲ ਬਹੁਤ ਸੋਹਣੀ ਆ, ਰਾਜੀ ਪਲੀ ਜੁੜੀ ਬਹੁਤ ਟੌਪ ਦੀ ਝੋਟੀ ਹੈ, ਪਿੱਠ ਪੁੜਾ ਚੰਗਾ। ਜਿਹੜਾ ਥਣਾਂ ਦੀ ਬਣਤਰ ਹੈ ਬਹੁਤ ਸੋਹਣਾ, ਮੁੱਠੀ ਵਾਲਾ ਛੋਟਾ ਥਣ ਹੈ, ਬਾਹਲੇ ਲੰਮੇ ਥਣ ਨਹੀਂ ਦਿਖਾਉਂਦੀ ਤੁਹਾਨੂੰ। ਰੋਕ ਲਓ ਇੱਥੇ ਜੀ। ਥਣ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ। ਜਿਹੜੀ ਅੱਡਰ ਦੀ ਕੁਆਲਿਟੀ ਹੈ ਨਾ, ਰੈੱਡ ਲੇਵਾ ਹੁਣੇ ਦਿਖਾਉਣਾ ਸਟਾਰਟ ਕਰ ਦਿੱਤਾ। ਦੋ ਤਿੰਨ ਦਿਨ ਹਜੇ ਦੇ ਦਿਨ ਪੂਰੇ ਹੋਣ ਚ ਪਏ ਆ, ਪਰੰਤੂ ਦਿਨ ਅੱਠ ਤੋਂ ਦਸ ਦਿਨ ਇਹ ਅਜੇ ਉੱਤੇ ਹੋਰ ਲੈ ਜੂਗੀ। ਮੋੜ ਲਓ ਇੱਧਰ ਜੀ। ਬਹੁਤ ਸੋਹਣੀ ਅੱਡਰ ਕੁਆਲਿਟੀ ਇਹਨੇ ਤਿਆਰ ਕਰਨੀ ਹੈ। ਸਿੰਗਾਂ ਦੀ ਸ਼ੇਪ ਸੋਹਣੀ ਹੈ, ਪਲੀ ਜੁੜੀ ਬਹੁਤ ਸਾਫ਼ ਸੁਥਰੀ ਝੋਟੀ ਹੈ। ਤੇ ਜਿਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਹੈ। ਗੁੰਮਟੀ ਖੁਰਦ, ਪਿੰਡ ਸੇਵਿਆ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਇਹ ਝੋਟੀ ਖੜੀ ਹੈ। ਜਿਹੜੇ ਵੀਰ ਨੂੰ ਚੰਗੀ ਲੱਗਦੀ ਹੈ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਨੰਬਰ ਤੇ ਫੋਨ ਕਾਲ ਤੁਸੀਂ ਕਰਕੇ ਬਾਈ ਤੋਂ ਪਤਾ ਕਰ ਲਿਓ। ਬਾਕੀ ਜਿਹੜਾ ਇਹਦੇ ਸੀਮਨ ਦੀ ਬਾਈਆਂ ਨੇ ਦੱਸਿਆ ਵੀ ਸੁਲਤਾਨ ਬੁੱਲ ਦਾ ਇਹਦੇ ਸੀਮਨ ਲੱਗਿਆ ਹੋਇਆ, ਪਰ ਬਾਈ ਇਹ ਜਿਹੜੀ ਵੀ ਗੱਲ ਦੱਸੀ ਇਹਨਾਂ ਨੇ, ਇਹਨਾਂ ਨੇ ਜੈਨੂਇਨ ਜੀ ਗੱਲ ਦੱਸੀ ਹੈ, ਕੋਈ ਝੂਠ ਤੂਫਾਨ ਵਾਲੀ ਗੱਲ ਨਹੀਂ। ਬਾਈ ਕਹਿੰਦੇ ਵੀ ਸਟਰਾਸ ਹੱਥੋਂ ਜ਼ਰੂਰ ਇਹਦਾ ਜਿਹੜਾ ਗੁੰਮ ਹੋ ਗਿਆ। ਸੁਲਤਾਨ ਬੁੱਲ ਤੋਂ ਇਹ ਗੱਭਣ ਹੈ, ਪਹਿਲੇ ਸੂਏ ਇਹਨੇ ਸੂਣਾ। ਅੱਡਰ ਕੁਆਲਿਟੀ ਤੁਹਾਨੂੰ ਦੁਬਾਰਾ ਤੋਂ ਫੇਰ ਦਿਖਾਣਾ ਵੀ ਅੱਡਰ ਕੁਆਲਿਟੀ, ਥਣ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ। ਰੈਡਨੈਸ ਲੇਵੇ ਦੇ ਉੱਪਰ ਬਹੁਤ ਹੈ, ਲੇਵਾ ਹਜੇ ਇਹਨੇ ਇੰਨਾ ਹੋਰ ਤਿਆਰ ਕਰ ਲੈਣਾ। ਵੀਡੀਓ ਚੰਗੀ ਲੱਗੇ ਤਾਂ ਆਪਣਾ ਚੈਨਲ Khalsa dairy farm ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਤੇ ਵੀਡੀਓ ਪਾਵਾਂਗੇ, ਆਪਣੇ ਚੈਨਲ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।